ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਤੇ ਟਿਕੀ ਹੈ ਸਭ ਦੀ ਨਜ਼ਰ। ਅੱਜ ਦੇ ਦਿਨ ਪੰਜਾਬ ਹਰਿਆਣਾ ਹਾਈ ਕੋਰਟ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਜਿਹੜਾ ਕਿ ਸੁਣਾਵੇਗੀ। ਸੋ ਇਸੇ ਚੀਜ਼ ਨੂੰ ਲੈ ਕੇ ਇੱਕ ਵੱਡੀ ਖੁਸ਼ਖਬਰੀ ਮੁਲਾਜ਼ਮਾਂ ਦੇ ਪੈਂਡਿੰਗ ਪਏ ਡੀਏ ਦੇ ਏਰੀਅਰ ਦੇ ਬਕਾਏ ਅਤੇ ਕਰੋੜਾਂ ਰੁਪਏ ਦਾ ਜਿਹੜਾ ਪੇ ਕਮਿਸ਼ਨ ਦਾ ਬਕਾਇਆ ਏਰੀਅਰ ਸੀ, ਉਸ ਨੂੰ ਲੈ ਕੇ ਸਾਹਮਣੇ ਨਿਕਲ ਕੇ ਆ ਰਹੀ ਹੈ। ਵਿਦ ਪ੍ਰੂਫ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਮੁਲਾਜ਼ਮਾਂ ਦੀ ਮੰਗ ਹੈ ਜੋ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਸ ਉੱਪਰ ਪੱਕੀ ਮੋਹਰ ਜਿਹੜੀ ਕਿ ਲਗਾਈ ਹੈ। ਮੁਲਾਜ਼ਮਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਗਿਆ। ਸੋ ਵਿਦ ਪ੍ਰੂਫ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਫੈਸਲੇ ਦੇ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਮੁਲਾਜ਼ਮਾਂ ਤੇ ਜੋ ਫੈਸਲਾ ਕੀਤਾ ਗਿਆ ਹੈ, ਉਸ ਨੂੰ ਲੈ ਕੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਦਾ ਕੀ ਕੁਝ ਕਹਿਣਾ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ, ਵੀਡੀਓ ਵਿੱਚ ਦਿਖਾਵਾਂਗੇ ਉਹਨਾਂ ਨੇ ਲਾਈਵ ਹੋ ਕੇ ਮੁਲਾਜ਼ਮਾਂ ਨੂੰ ਕੀ ਜਾਣਕਾਰੀ ਦਿੱਤੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਸੋ ਦੋਸਤੋ, ਪੰਜਾਬ ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਨੇ ਸਾਰੀ ਜਾਣਕਾਰੀ ਦਿੰਦਿਆਂ ਹੋਇਆਂ ਮੁਲਾਜ਼ਮਾਂ ਨੂੰ ਕੀ ਕੁਝ ਦੱਸਿਆ, ਤੁਸੀਂ ਸੁਣ ਸਕਦੇ ਹੋ।
ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਇੱਕ ਮੁਲਾਜ਼ਮਾਂ ਪ੍ਰਤੀ ਬੜਾ ਵੱਡਾ ਫੈਸਲਾ ਕੀਤਾ ਸੀ, ਜਿਹਦੇ ਵਿੱਚ ਇਹ ਗੱਲ ਕਹੀ ਗਈ ਸੀ ਕਿ 17 ਜੁਲਾਈ 2020 ਤੋਂ ਬਾਅਦ ਜਿਹੜੇ ਮੁਲਾਜ਼ਮ ਭਰਤੀ ਹੋਣਗੇ, ਉਹਨਾਂ ਉੱਪਰ ਪੰਜਾਬ ਦਾ ਤਨਖਾਹ ਕਮਿਸ਼ਨ ਨਹੀਂ, ਕੇਂਦਰ ਸਰਕਾਰ ਦਾ ਤਨਖਾਹ ਕਮਿਸ਼ਨ ਲਾਗੂ ਕਰਕੇ ਕੇਂਦਰੀ ਸਕੇਲ ਲਾਗੂ ਕੀਤੇ ਜਾਣਗੇ। ਉਸ ਵੇਲੇ ਪੰਜਾਬ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ ਸਨ ਔਰ ਕਿਹਾ ਜਾਂਦਾ ਸੀ ਕਿ ਮਨਪ੍ਰੀਤ ਬਾਦਲ ਨੇ ਬਜਟ ਉੱਪਰੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਬੋਝ ਘਟਾਉਣ ਲਈ ਇਹ ਫੈਸਲਾ ਕੀਤਾ ਸੀ, ਕਿਉਂਕਿ ਕੇਂਦਰੀ ਸਕੇਲ ਜਿਹੜੇ ਨੇ ਉਹ ਪੰਜਾਬ ਸਕੇਲਾਂ ਤੋਂ ਘੱਟ ਸੀ। ਸੋ ਇਹਨੂੰ ਲੈ ਕੇ ਵੱਡੇ ਪੱਧਰ ਤੇ ਪ੍ਰੋਟੈਸਟ ਚੱਲਦਾ ਆ ਰਿਹਾ ਸੀ। ਜਿਹੜੇ 17/7/20 ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਸੀ, ਜਿਉਂ-ਜਿਉਂ ਭਰਤੀ ਹੁੰਦੇ ਜਾਂਦੇ ਸੀ, ਉਹ ਯੂਨੀਅਨਾਂ ਬਣਾ ਕੇ ਉਹਦੇ ਡਿਮਾਂਡ ਕਰਦੇ ਸੀ ਵੀ ਉਹਨਾਂ ਨਾਲ ਇਹ ਧੱਕਾ ਕਿਉਂ ਕੀਤਾ ਜਾ ਰਿਹਾ, ਕਿਉਂਕਿ ਜਿਹੜੇ 17 ਜੁਲਾਈ 2020 ਤੋਂ ਪਹਿਲਾਂ ਭਰਤੀ ਮੁਲਾਜ਼ਮ ਨੇ, ਉਹਨਾਂ ਦੀਆਂ ਉਹਨਾਂ ਦੇ ਬਰਾਬਰ ਹੀ ਯੋਗਤਾਵਾਂ ਨੇ ਤੇ ਉਹਨਾਂ ਮੁਤਾਬਕ ਹੀ ਉਹਨਾਂ ਦੇ ਬਰਾਬਰ ਹੀ ਦਫ਼ਤਰਾਂ 'ਚ ਆਪਣੀਆਂ ਡਿਊਟੀਆਂ ਨਿਭਾਉਂਦੇ ਨੇ। ਪਰ ਕੋਈ ਸੁਣਵਾਈ ਸਰਕਾਰਾਂ ਨੇ ਨਹੀਂ ਸੀ ਕੀਤੀ ਤੇ ਫਿਰ ਇਹ ਮੁਲਾਜ਼ਮ ਜਿਹੜੇ ਸੀ, ਇਹਨਾਂ ਨੇ ਹਾਈ ਕੋਰਟ ਦਾ ਕੁੰਡਾ ਖੜਕਾਇਆ ਸੀ। ਹੁਣ ਜੋ ਜਾਣਕਾਰੀ ਮਿਲੀ ਹੈ, 3704 ਅਧਿਆਪਕ ਯੂਨੀਅਨ ਇਹ ਇਸ ਤਰਕ ਤੇ ਹਾਈ ਕੋਰਟ ਗਏ ਸੀ ਵੀ ਉਹਨਾਂ ਦੀ ਭਰਤੀ ਪ੍ਰਕਿਰਿਆ ਜਿਹੜੀ ਹੈ 17 ਜੁਲਾਈ 2020 ਤੋਂ ਪਹਿਲਾਂ ਸ਼ੁਰੂ ਹੋ ਗਈ ਸੀ, ਭਾਵ ਉਹਨਾਂ ਨੂੰ ਭਰਤੀ ਕਰਨ ਦੇ ਇਸ਼ਤਿਹਾਰ ਪਹਿਲਾਂ ਜਾਰੀ ਹੋ ਗਏ ਸੀ 17 ਜੁਲਾਈ 2020 ਤੋਂ। ਇਸ ਕਰਕੇ ਉਹਨਾਂ ਉੱਪਰ ਇਹ 17 ਜੁਲਾਈ 2020 ਵਾਲਾ ਜਿਹੜਾ ਫੈਸਲਾ ਲਾਗੂ ਨਹੀਂ ਹੁੰਦਾ ਵੀ ਇਹਨਾਂ ਮੁਲਾਜ਼ਮਾਂ ਦੇ ਕੇਂਦਰੀ ਸਕੇਲ ਲਾਗੂ ਕੀਤੇ ਜਾਣ। ਸੋ ਇਹ ਲੰਬੀ ਚੌੜੀ ਜਿਹੜੀ ਸੁਣਵਾਈ ਹਾਈ ਕੋਰਟ 'ਚ ਚੱਲਦੀ ਆ ਰਹੀ ਸੀ, ਪਰ ਪਿਛਲੇ ਸਮੇਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਹਦੇ ਬਾਰੇ ਬੜਾ ਹਿਸਟੋਰੀਕਲ ਫੈਸਲਾ ਦਿੱਤਾ ਹੈ ਵੀ ਜਦੋਂ ਇਹ 3704 ਅਧਿਆਪਕਾਂ ਨੂੰ ਭਰਤੀ ਕਰਨ ਦੀ ਪ੍ਰਕਿਰਿਆ ਚਲਾਈ ਸੀ ਤੇ ਉਦੋਂ ਅਜਿਹਾ ਕੋਈ ਫੈਸਲਾ ਨਹੀਂ ਸੀ ਵੀ 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਉੱਪਰ ਕੇਂਦਰੀ ਸਕੇਲ ਲਾਗੂ ਹੋਣਗੇ। ਸੋ ਇਸ ਤਰਕ ਤੇ ਹਾਈ ਕੋਰਟ ਨੇ ਇਹਨਾਂ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ ਵੀ ਜਿਨ੍ਹਾਂ ਦੀ ਚੋਣ ਪ੍ਰਕਿਰਿਆ, ਭਰਤੀ ਪ੍ਰਕਿਰਿਆ 17/7/20 ਤੋਂ ਪਹਿਲਾਂ ਹੋਈ ਹੈ, ਉਹਨਾਂ ਨੂੰ ਪੰਜਾਬ ਸਕੇਲ ਦਿੱਤਾ ਜਾਵੇ, ਭਾਵੇਂ ਉਹ 17 ਜੁਲਾਈ 2020 ਤੋਂ ਬਾਅਦ ਉਹਨਾਂ ਨੇ ਜੁਆਇਨਿੰਗ ਕੀਤੀ ਹੈ। ਤੋ ਇਹ ਵੀ ਜਾਣਕਾਰੀ ਮਿਲੀ ਹੈ ਵੀ ਕੁਝ ਡਾਕਟਰ ਤੇ ਕੁਝ ਕਲਰਕਾਂ ਬਾਰੇ ਵੀ ਹਾਈ ਕੋਰਟ ਨੇ ਅਜਿਹਾ ਹੀ ਫੈਸਲਾ ਕੀਤਾ ਵੀ ਇਹਨਾਂ ਨੂੰ ਪੰਜਾਬ ਸਕੇਲ ਦਿੱਤੇ ਜਾਣ, ਕਿਉਂਕਿ ਇਹ ਜਿਹੜੇ ਮੁਲਾਜ਼ਮ ਜਾਂ ਡਾਕਟਰ ਭਰਤੀ ਕੀਤੇ ਨੇ, ਇਹ ਪੁਰਾਣੇ ਨਿਯਮਾਂ ਮੁਤਾਬਕ ਭਰਤੀ ਹੋਏ ਨੇ ਔਰ ਉਹਨਾਂ ਨਿਯਮਾਂ ਵਿੱਚ ਅਜਿਹੀ ਕੋਈ ਸ਼ਰਤ ਨਹੀਂ ਵੀ 17 ਜੁਲਾਈ 20 ਤੋਂ ਬਾਅਦ ਭਰਤੀ ਹੋਣ ਵਾਲੇ ਡਾਕਟਰਾਂ ਜਾਂ ਹੋਰ ਮੁਲਾਜ਼ਮਾਂ ਨੂੰ ਜਿਹੜੇ ਹੈ ਉਹ ਕੇਂਦਰੀ ਸਕੇਲ ਦਿੱਤੇ ਜਾਣ। ਸੋ ਇਸ ਤਰਕ ਤੇ ਹੁਣ ਇਹ ਜਿਹੜੇ ਮੁਲਾਜ਼ਮ ਨੇ, ਜਿਹੜੇ 17 ਜੁਲਾਈ 20 ਤੋਂ ਬਾਅਦ ਭਾਵੇਂ ਭਰਤੀ ਹੋਏ ਨੇ, ਜੁਆਇਨਿੰਗ ਕੀਤੀ ਹੈ, ਪਰ ਉਹਨਾਂ ਦੀ ਭਰਤੀ ਪ੍ਰਕਿਰਿਆ ਪਹਿਲਾਂ ਚੱਲਣ ਕਾਰਨ ਹਾਈ ਕੋਰਟ ਨੇ ਕਹਿ ਦਿੱਤਾ ਵੀ ਇਹਨਾਂ ਨੂੰ ਕੇਂਦਰੀ ਸਕੇਲਾਂ ਦੀ ਥਾਂ ਤੇ ਪੰਜਾਬ ਸਕੇਲ ਦਿੱਤੇ ਜਾਣ।